ਲਓ ਜੀ ਮਿੱਤਰੋ, ਅੱਜ ਨਾ ਲਾਈਟਿੰਗ ਦੀ ਜਿਹੜੀ ਫਿਨਿਸ਼ਿੰਗ ਹੋ ਗਈ ਆ। ਮਹਾਰਾਜ ਸੁੱਖ ਰੱਖੇ, ਜੇ ਅਗਲੀ ਦੀਵਾਲੀ ਇੱਥੇ ਪਿੰਡ ਹੋਈ ਤੇ ਆਪਾਂ ਫੇਰ ਲਾਈਟਿੰਗ ਲਾਵਾਂਗੇ। ਕੋਸ਼ਿਸ਼ ਕਰਾਂਗੇ ਪਿੰਡ ਹੀ ਮਨਾਈਏ। ਬਾਕੀ ਤੁਹਾਨੂੰ ਪਤਾ ਸਰਕਾਰਾਂ ਦਾ ਆਰਡਰ ਕੀ ਹੁੰਦਾ ਹੈ, ਆਪਾਂ ਕਹਿ ਨਹੀਂ ਸਕਦੇ। ਬਾਕੀ ਅਸੀਂ ਨਾ ਹੁਣ ਲਾਵਾਂਗੇ ਤੇ ਚਲੋ ਘਰ ਦੇ ਤੇ ਲਾਉਣਗੇ, ਹੋਰ ਕੋਈ ਦਿਨ ਵਾਰ ਹੋਵੇ ਤੇ ਚਲੋ ਸਾਂਭੀ ਹੋਵੇ ਚੀਜ਼ ਤੇ ਲੱਗ ਹੀ ਜਾਂਦੀ ਕਿਤੇ ਨਾ ਕਿਤੇ। ਆਹ ਮੱਖੀਆਂ ਦਾ ਵੇਖੋ ਕਿੱਦਾਂ, ਤੇ ਆਪਾਂ ਕਹਿ ਦਿੰਦੇ ਨਾ ਮੱਖੀਆਂ ਕਿ ਇਹ ਮਤਲਬ ਵੀ ਇਹ ਆ ਉਹ ਆ ਵੀ ਨਹੀਂ ਹਨਾ, ਕਹਿੰਦੇ ਤਾਂ ਨਹੀਂ ਵੀ ਗੰਦੀਆਂ ਹੁੰਦੀਆਂ। ਵੇਖ ਲਓ ਕਿੱਦਾਂ ਗੰਦ ਪਾਇਆ ਉਹਨਾਂ ਨੇ ਉੱਤੇ। ਲਿਆਓ ਤਾਂ ਕਰ ਦਿਓ। ਇੱਥੋਂ ਫੜੋ, ਇੱਥੋਂ ਫੜਿਓ, ਇੱਧਰ ਫੜਿਓ, ਇੱਥੋਂ, ਇੱਥੋਂ ਫੜੋ, ਇੱਥੋਂ ਉੱਧਰ ਆ ਫੜ ਕੇ ਰੱਖੋ, ਦੂਜੇ ਹੱਥ ਨਾਲ ਫੜੋ, ਉੱਧਰ ਰੱਖਿਓ ਨਾ। ਚਾਕਲੇਟ ਕਿੰਨੇ ਦਿੱਤੀ? ਰੋਲ ਕਰਕੇ ਨਾ ਤਾਰਾਂ ਜਿਹੜੀਆਂ ਰੋਲ ਕਰਕੇ ਆਪਾਂ ਰੱਖਣ ਡਏ ਆ। ਆਹ ਹੈਗੀ ਆ ਜਿਹਦੇ ਵਿੱਚ ਪਰਮਾਨੈਂਟ ਹੀ ਤਾਰ ਬਣਾਤੀ ਉਹ ਵੀਰ ਭਰਾ ਨੇ। ਇਹਦੇ ਨਾਲ ਇਹ ਆ ਵੀ ਜਿੱਦਾਂ ਮਤਲਬ ਕਨੈਕਸ਼ਨ ਕਰਨ ਦੀ ਨਹੀਂ ਜ਼ਰੂਰਤ ਹੁੰਦੀ ਵੀ ਆਹ ਚੀਜ਼ ਆ, ਜਿੰਨੀਆਂ ਮਰਜ਼ੀ ਲੜੀਆਂ ਲਾਈ ਜਾਓ। ਆਹ ਫੀਮੇਲ ਸ਼ੂ ਲੈ ਆਓ, ਜਿੰਨੀਆਂ ਮਰਜ਼ੀ ਲਾਈ ਜਾਓ। ਇਹ ਪੱਕੀ ਤਾਰ ਬਣ ਗਈ ਆਪਣੀ। ਕੋਈ ਜ਼ਰੂਰੀ ਨਹੀਂ ਦੀਵਾਲੀ 'ਤੇ ਕੋਈ ਗੁਰਪੁਰਬ, ਕੋਈ ਮਹਾਰਾਜ ਖੁਸ਼ੀ ਖੁਸ਼ੀ ਵਾਲਾ ਮੌਕਾ ਹੋਵੇ, ਚੜ੍ਹਦੀ ਕਲਾ ਵਾਲਾ, ਤੇ ਉਹ 'ਤੇ ਆਪਾਂ ਇਹਨੂੰ ਲਾ ਸਕਦੇ ਹਾਂ ਤੇ ਜਗਮਗ ਜਗਮਗ ਕਰਾ ਸਕਦੇ ਹਾਂ। ਇੱਧਰ ਰੱਖ ਲੈਂਦੇ ਹੁਣ ਆਪਾਂ, ਕਿਉਂਕਿ ਉੱਧਰ ਚੱਲਣ ਡਿਆ ਕੰਮ ਆਪਣਾ। ਅਰੇ ਵਾਹ, ਰਿੱਤ ਬੇਟਾ ਵੀ ਆ ਗਿਆ ਆਪਣਾ। ਮੈਂ ਕਿਹਾ ਫੋਨ ਨਾ ਸੁੱਟ ਦੇ, ਫੋਨ ਪਿਆ ਮੇਰਾ।
ਰੀਤ ਨੂੰ ਕਦੋਂ ਵਲੌਗ ਬਣਾ ਦੇ
ਹੂੰ ਰੀਤ ਤੂੰ ਬਣਾ ਦੇ ਵਲੋਗ ਮੇਰਾ।
ਫੜ ਲੈ।
ਹੂੰ ਓਹੋ, ਤਾਰ ਦੇ ਉੱਤੇ ਥੋੜ੍ਹੀ ਜਿਹੀ ਤਾਰ ਖਰਾਬ ਹੋਈ ਆ, ਛਿੱਟਾ ਛੁੱਟਾ ਡਿੱਗ ਪਿਆ। ਉਧਰੋਂ ਬਣਾ ਲਓ, ਇੱਧਰ, ਹਾਂ ਇੱਧਰੋਂ ਬਣਾਓ। ਇਹ ਨਾ ਛਿੱਟਾ ਛੁੱਟਾ ਜਿੱਦਾਂ ਮਤਲਬ ਹਲਵਾਈ ਦਾ ਡਿੱਗ ਪਿਆ, ਥੋੜ੍ਹੀ ਜਿਹੀ ਤਾਰ ਖਰਾਬ ਹੋਈ, ਜਿੱਦਾਂ ਜ਼ਿਆਦਾ ਨਹੀਂ ਹੋਈ, ਨੰਗੀ ਨਹੀਂ ਹੋਈ ਤਾਰ।
ਇਧਰ ਮੈਂ ਕੰਟੇ
ਇੱਦਾਂ ਕਰਕੇ ਆਪਾਂ ਇਹਨੂੰ ਰੋਲ ਕਰ ਲੈਣਾ ਤਾਰ ਨੂੰ, ਫਿਰ ਇੱਥੋਂ ਇੱਦਾਂ ਕਰਕੇ ਬੰਨ੍ਹ ਦੇਣਾ। ਠੀਕ ਆ ਰੀਤ?
ਹਾਂਜੀ।
ਫਿਰ ਜਦੋਂ ਅਗਲੀ ਦੀਵਾਲੀ ਨੂੰ ਆਏਗੀ ਨਾ, ਬਾਬਾ ਸੁੱਖ ਰੱਖੇ, ਤੇ ਉਦੋਂ ਲਾਵਾਂਗੇ।
ਹੂੰ ਹੂੰ
ਠੀਕ ਆ, ਇੱਥੋਂ ਪਾ ਕੇ ਆਪਾਂ ਇੱਦਾਂ ਕਰਕੇ ਇਹਨੂੰ ਕੱਟ ਦੇਣਾ। ਤੇ ਇੱਧਰ ਲਿਆ ਹੁਣ ਮੇਰਾ ਪੁੱਤ, ਇੱਧਰ ਵਿਖਾ, ਫਿਰ ਇੱਥੇ ਰੱਖ ਦੇਣਾ। ਆ ਜਾਓ ਹੁਣ ਅੱਗੇ। ਕਾਫੀ ਦਿਨਾਂ ਤੋਂ ਇੱਦਾਂ ਹੀ, ਦੀਵਾਲੀ ਦੀ ਇੱਕੀ ਤਰੀਕ ਦੀ ਲੰਘੀ, ਅੱਜ ਛੱਬੀ, ਛੇ ਦਿਨ ਹੋ ਗਏ ਆ। ਉਹ ਕਰਦਾ ਸੀ ਵੀ ਚਲੋ ਲਾਵਾਂ ਲਾਵਾਂ ਲਾਵਾਂ, ਜ਼ੋਰ ਪਾ ਕੇ ਅੱਜ ਵੀ ਨਹੀਂ ਸਾਡਾ ਲੱਥਣਾ। ਆ ਬਨੀਤਾ ਜਿਹਾ ਹੋ ਜਾਂਦਾ। ਰੀਤ ਨੂੰ ਵੀ ਵੀਡੀਓ ਬਣਾਉਣੀ ਆ ਗਈ ਵੈਸੇ।
ਹੂੰ ਹਾਂਜੀ।
ਹੂੰ ਆ ਗਈ ਨਾ?
ਹੂੰ।
ਕੋਈ ਵੀ ਚੀਜ਼ ਆ ਉਹਨੂੰ ਸੰਜਮ ਦੇ ਨਾਲ ਵਰਤੀਏ ਨਾ, ਲੱਗ ਗਿਆ ਸੰਜਮ ਦੇ ਨਾਲ ਵਰਤੀਏ ਨਾ, ਅਗਲੇ ਕੰਮ ਵੀ ਆ ਜਾਂਦੀ ਅਗਲੀ ਵਾਰੀ ਨੂੰ। ਇਹ ਫਿਰ ਅਸੀਂ ਕਸੂਰਵਾਰ ਕਿਹਨੂੰ ਕਰ ਦਈਦਾ ਜੀ? ਚਾਈਨਾ ਮੇਡ ਆ। ਚਾਈਨਾ ਦੇ ਵਿੱਚ ਵੀ ਲੋਕ ਹੀ ਰਹਿੰਦੇ ਆ। ਹਾਂ, ਕੀ ਹਾਲ ਦੋਸਤੋ? I hope ਤੁਸੀਂ ਠੀਕ ਠਾਕ ਹੋਵੋਗੇ। ਠੀਕ ਠਾਕ ਹੀ ਆ ਨਾ? ਮੈਂ ਗਲਤ ਤਾਂ ਨਹੀਂ ਕਹਿੰਦਾ? ਸਕੂਲ ਨਹੀਂ ਗਿਆ ਅੱਜ? ਜਾਣਾ ਅੱਜ ਓਏ ਉੱਥੇ ਬਾਬੇ ਬਕਾਲੇ? ਅੱਜ ਐਤਵਾਰ ਆ, ਅੱਗੇ ਤੇ ਜਾਂਦੇ ਤੁਸੀਂ। ਕਹਿੰਦਾ ਕੀ ਆ ਉੱਥੇ? ਵੇਖ ਲੈ ਤੇਰੀ ਹਾਲਤ, ਬਾਬਾ ਉੱਥੇ ਹੀ ਆ, ਉੱਥੇ ਚੱਲ ਤਾਂ ਨਹੀਂ ਗਿਆ ਕਿਤੇ? ਕਹਿੰਦਾ ਕੀ ਆ ਉੱਥੇ? ਉਹਨੇ ਗਾ ਨਿਹੰਗ ਫੌਜ। ਚਲੋ ਜੀ, ਇੱਥੇ ਹੁਣ ਅਸੀਂ ਬੰਨ ਦਾਂਗੇ ਇਹਨੂੰ ਟਕਾ ਟਕ ਕਰਕੇ, ਚਕਾ ਚੌਂਦ ਕਰਕੇ, ਚਕਾ ਚੌਂਦ ਕਰਕੇ।
ਪਾਪਾ, ਚਾਚੇ ਦੇ ਘਰ ਵੀ ਮਿੱਟੀ ਲੱਗ ਗਈ।
ਹੂੰ
ਚਾਚੇ ਦੇ ਘਰ ਵੀ ਮਿੱਟੀ ਲੱਗ ਗਈ।
ਕਾਹਦੀ? ਉਹ ਸਾਡੀ ਆ ਪੁੱਤ, ਜਗ੍ਹਾ ਨਹੀਂ ਹੈਗਾ। ਆ ਜਾ ਪੁੱਤ। ਦੋ, ਤਿੰਨ, ਇਹ ਹੈ ਚਾਰ, ਉੱਪਰ ਹੈ ਇਹ ਪੰਜ। ਹੁਣ ਲਾਵਾਂਗੇ ਆਪਾਂ ਆਹ ਦੂਜੀਆਂ। ਚੱਲ ਉਹਦੇ ਨਾਲ ਲਾ ਲੈਂਦੇ ਹਾਂ, ਪਲਾਸ ਲਿਆਵਾਂਗੇ ਨਾ,
ਪਾਪਾ ਜੀ, ਆ ਕੇ ਲਾਇਆ।
ਪਲਾਸ ਨਾਲ ਪਤਾ ਲੱਥਣੀਆਂ। ਆ ਜਾ,
ਇੱਥੇ ਵੀ।
ਆਹ ਫੜੋ ਸ਼ਰੀਫ, ਤੁਸੀਂ ਫੜੋ। ਆ ਵੀ ਅੱਜ ਇੱਕ ਘਰ ਦਾ ਕੰਮ ਕਰ ਲਿਆ। ਠੀਕ ਹੈ ਜੀ। ਆਹ ਥਿਆ ਪੁੱਤ।
ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਵੀ ਅੱਜ ਇੱਕ ਘਰ ਦਾ ਕੰਮ ਜਿਹੜਾ ਫਿਨਿਸ਼ ਕਰ ਲਿਆ, ਕਲੋਜ਼ ਕਰ ਲਈਆਂ ਜਿਹੜੀਆਂ ਲਾਈਟਿੰਗ ਅਸੀਂ ਲਾਈਆਂ ਸੀ ਦੀਵਾਲੀ ਦੇ ਉੱਤੇ, ਉਹ ਕਲੋਜ਼ ਕਰ ਲਈਆਂ, ਕਿਉਂਕਿ ਨੈਕਸਟ ਵਾਰ ਵੀ ਇਹ ਸਾਡੇ ਕੰਮ ਆਉਣਗੀਆਂ। ਜ਼ਰੂਰੀ ਨਹੀਂ ਦੀਵਾਲੀ ਤੇ ਕੰਮ ਆਉਣ, ਤੇ ਇਹ ਕਿਸੇ ਖੁਸ਼ੀ ਦੇ ਮੌਕੇ, ਵਿਆਹ ਸ਼ਾਦੀ, ਐਤਕੀ ਤੇ ਇੰਨੀਆਂ ਕੁ ਲਿਆਂਦੀਆਂ, ਚਲੋ ਅਗਲੀ ਵਾਰੀ ਫੇਰ ਇੰਨੀਆਂ ਕੁ ਲੈ ਕੇ ਚਲੋ ਆਪਣੀ ਲਾਈਟਿੰਗ ਲਾਇਆ ਕਰਾਂਗੇ। ਹੋਰ ਵੀ ਕਿਸੇ ਵੀਰ ਭਰਾ ਨੇ ਕੋਈ ਆਰਡਰ ਬੁੱਕ ਕਰਾਉਣਾ, ਕਿਤੇ ਲਾਈਟਿੰਗ ਲਵਾਉਣੀ ਆਂਢ ਗੁਆਂਢ ਦੇ ਵਿੱਚ, ਪਿੰਡ 'ਚ ਲਾਗੇ ਛਾਗੇ, ਤੇ ਆਪਾਂ ਲਾ ਦਾਂਗੇ, ਕੋਈ ਗੱਲ ਨਹੀਂ। ਠੀਕ ਹੈ, ਥੋੜ੍ਹੇ ਬਹੁਤੇ ਪੈਸੇ ਦੇ ਦਿਓ, ਜ਼ਿਆਦਾ ਨਾ ਦਿਓ। ਤੇ ਆਹ ਕਲੋਜ਼ ਹੋ ਗਿਆ। ਬਾਏ ਬਾਏ, ਸਤਿ ਸ਼੍ਰੀ ਅਕਾਲ।
ਕਦਾ ਲੈਣਾ ਆ ਲੈਣਾ।
ਕਰ ਇੱਥੇ ਰੱਖ ਦੇ ਤੂੰ। ਇੱਦਾਂ ਬੱਚਿਓ, ਇਹਨੂੰ ਸਾਫ ਸੁਥਰਾ ਇੱਦਾਂ ਕਰਕੇ ਨਾ, ਇਹਦੀਆਂ ਗੁੰਝਲਾਂ ਨਾ ਪੈਣ। ਜਦੋਂ ਵੀ ਕੱਢੋ ਇੱਦਾਂ ਡੋਲ ਕੱਢੋ ਇਹਨੂੰ। ਕੋਈ ਵੀ ਚੀਜ਼ ਰੱਖਣੀ ਜਿੱਦਾਂ ਤਹਿ ਲਾ ਲਓ। ਕੋਈ ਨਹੀਂ, ਹੁਣ ਤੇ ਮੰਮੀ ਪੈ ਗਈਆਂ ਵਾ।
ਉਹ ਬੜਾ ਸੋਹਣਾ ਖੁੱਲ੍ਹਾ ਹੈ।
ਹਜੇ ਪਾਣੇ ਆ। ਮੈਨੂੰ ਚਾਹੀਦਾ ਵਾ।
ਸੋਚ ਲਿਆ ਕਰ।
ਇਸ ਤੋਂ ਵੀ ਚਾੜ ਲਾ ਨੀਚੇ।
ਚਲ ਕੱਟ ਦੇ।